ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਕੁੰਭ ਰਾਸ਼ੀ ਵਾਲਿਓ, ਹੋ ਜਾਓ ਤਿਆਰ, ਕਿਉਂਕਿ ਹੁਣ ਭਗਵਾਨ ਭੋਲੇਨਾਥ ਜੀ ਦੇ ਆਸ਼ੀਰਵਾਦ ਦੇ ਨਾਲ ਤੁਹਾਨੂੰ 28, 29, 31 ਅਪ੍ਰੈਲ ਯਾਨੀ ਕਿ ਅਪ੍ਰੈਲ ਮਹੀਨੇ ਦੇ ਜੋ ਆਖਰੀ 4 ਦਿਨ ਬਚੇ ਹਨ, ਇਹਨਾਂ 4 ਦਿਨਾਂ ਦੇ ਅੰਦਰ ਮਿਲਣ ਵਾਲੀ ਹੈ ਬਹੁਤ ਵੱਡੀ ਖੁਸ਼ਖਬਰੀ। ਜੀ ਹਾਂ ਦੋਸਤੋ, ਭਗਵਾਨ ਭੋਲੇਨਾਥ ਜੀ ਹੁਣ ਤੁਹਾਡਾ ਭਾਗ ਚਮਕਾਉਣਗੇ, ਸਾਰੇ ਦੁਸ਼ਮਣ ਤੁਹਾਡੇ ਜਲ ਕੇ ਰਾਖ ਹੋਣਗੇ। ਤੁਹਾਨੂੰ ਦੱਸ ਦਈਏ ਕਿ ਭਗਵਾਨ ਭੋਲੇਨਾਥ ਦੀ ਕਿਰਪਾ ਦੇ ਨਾਲ ਤੁਹਾਡੇ ਲਈ ਅਪ੍ਰੈਲ ਮਹੀਨੇ ਜੋ 4 ਦਿਨ ਬਾਕੀ ਹਨ, ਉਹ ਬਹੁਤ ਹੀ ਭਾਗਸ਼ਾਲੀ ਦਿਨ ਸਾਬਤ ਹੋਣਗੇ ਤੁਹਾਡੇ ਲਈ, ਕਿਉਂਕਿ ਇਹਨਾਂ 4 ਦਿਨਾਂ ਦੇ ਅੰਦਰ ਰਵੀ ਯੋਗ ਦਾ ਪੁਸ਼ਕਰ ਰਾਜਯੋਗ, ਅਮਰ ਸਿੱਧੀ ਯੋਗ, ਸਵਤ ਸਿੱਧੀ ਯੋਗ, ਕਾਰਜ ਸਿੱਧੀ ਯੋਗ ਅਤੇ ਸੁਭਾਗਿਆਵਾਨ ਯੋਗ ਬਣ ਰਿਹਾ ਹੈ, ਜਿਸ ਵਿੱਚ ਕਿ ਧਨ ਲਾਭ ਦੇ ਨਾਲ ਨਾਲ ਤੁਹਾਡੇ ਲਈ ਨੌਕਰੀ ਦਾ ਯੋਗ ਵੀ ਸ਼ੁਭ ਸੰਜੋਗ ਹੈ। ਹੁਣ ਤੁਹਾਡਾ ਭਾਗ ਸਾਥ ਦੇਣ ਵਾਲਾ ਹੈ। ਭਗਵਾਨ ਭੋਲੇਨਾਥ ਤੁਹਾਡਾ ਭਾਗ ਚਮਕਾਉਣ ਵਾਲੇ ਹਨ। ਇਹ ਸਮਝ ਲਓ ਕਿ ਹੁਣ ਸੋਨੇ ਦੇ ਰਾਹ ਤੇ ਤੁਹਾਡੀ ਕਿਸਮਤ ਸਵਾਰ ਹੋ ਜਾਵੇਗੀ। ਹੁਣ ਤੁਹਾਡੀ ਤਰੱਕੀ ਤੁਸੀਂ ਖੁਦ ਦੇਖੋਗੇ, ਤੁਹਾਡੀ ਕਾਮਯਾਬੀ ਤੁਸੀਂ ਦੇਖੋਗੇ ਅਤੇ ਤੁਹਾਡੇ ਦੁਸ਼ਮਣ ਇਹ ਦੇਖ ਕੇ ਜਲ ਕੇ ਰਾਖ ਹੋਣਗੇ। ਜੀ ਹਾਂ ਦੋਸਤੋ, ਬਹੁਤ ਹੀ ਚੰਗਾ ਸਮਾਂ ਭਗਵਾਨ ਭੋਲੇਨਾਥ ਦੀ ਕਿਰਪਾ ਦੇ ਨਾਲ ਤੁਹਾਡੇ ਲਈ ਅਪ੍ਰੈਲ ਮਹੀਨੇ ਦੇ ਵਿੱਚ ਆ ਰਿਹਾ ਹੈ। ਅਪ੍ਰੈਲ ਮਹੀਨੇ ਦੇ ਇਹਨਾਂ ਆਖਰੀ ਦਿਨਾਂ ਵਿੱਚ ਆ ਰਿਹਾ ਹੈ। ਇਹ ਮਹੀਨਾ ਜਾਂਦੇ ਜਾਂਦੇ ਤੁਹਾਨੂੰ ਬੜੀ ਵੱਡੀਆਂ ਖੁਸ਼ਖਬਰੀਆਂ ਦੇ ਕੇ ਜਾਣ ਵਾਲਾ ਹੈ, ਖੁਸ਼ੀਆਂ ਦੀ ਸੁਗਾਤ ਦੇ ਕੇ ਜਾਣ ਵਾਲਾ ਹੈ। ਤੁਹਾਨੂੰ ਅਨੇਕਾਂ ਪ੍ਰਕਾਰ ਦੇ ਲਾਭ, ਧਨ ਲਾਭ, ਵੱਡੀਆਂ ਵੱਡੀਆਂ ਸਫਲਤਾਵਾਂ ਦੀ ਪ੍ਰਾਪਤੀ ਇਹਨਾਂ ਆਖਰੀ 4 ਦਿਨਾਂ ਦੇ ਵਿੱਚ ਹੋਣ ਵਾਲੀ ਹੈ। ਦੋਸਤੋ, ਕਿਸ ਪ੍ਰਕਾਰ ਇਹਨਾਂ 4 ਦਿਨਾਂ ਦਾ ਸਮਾਂ ਰਹੇਗਾ, ਕਿਹੜੀਆਂ-ਕਿਹੜੀਆਂ ਵੱਡੀਆਂ ਖੁਸ਼ਖਬਰੀਆਂ ਤੁਹਾਨੂੰ ਮਿਲਣਗੀਆਂ, ਵੀਡੀਓ ਵਿੱਚ ਤੁਹਾਨੂੰ ਪੂਰੀ ਹੀ ਜਾਣਕਾਰੀ ਦੇਣ ਜਾ ਰਹੇ ਹਾਂ ਅਤੇ ਨਾਲ ਹੀ ਨਾਲ ਕੁਝ ਸਾਵਧਾਨੀਆਂ ਜੋ ਤੁਸੀਂ ਇਹਨਾਂ 4 ਦਿਨਾਂ ਦੇ ਵਿੱਚ ਵਰਤਣੀਆਂ ਹਨ, ਜਿਸ ਨਾਲ ਕਿ ਇਸ ਸਮੇਂ ਦਾ ਤੁਹਾਨੂੰ ਵੱਧ ਤੋਂ ਵੱਧ ਲਾਭ ਪ੍ਰਾਪਤ ਹੋ ਸਕੇ। ਉਹਨਾਂ ਸਾਵਧਾਨੀਆਂ ਨੂੰ ਜੇਕਰ ਤੁਸੀਂ ਵਰਤਦੇ ਹੋ ਤਾਂ ਤੁਹਾਨੂੰ ਇਸ ਸਮੇਂ ਦਾ ਲਾਭ ਜ਼ਰੂਰ ਮਿਲੇਗਾ, ਜਿਸ ਨਾਲ ਕਿ ਇਸ ਸਮੇਂ ਦਾ ਫਾਇਦਾ ਤੁਸੀਂ ਉਠਾ ਸਕੋਗੇ। ਦੋਸਤੋ, ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ। ਵੀਡੀਓ ਦੇ ਵਿੱਚ ਅੱਗੇ ਵਧਣ ਤੋਂ ਪਹਿਲਾਂ ਭਗਵਾਨ ਭੋਲੇਨਾਥ ਜੀ ਦੇ ਸੱਚੇ ਭਗਤ ਵੀਡੀਓ ਨੂੰ ਲਾਈਕ ਕਰ ਦਿਓ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਜੈ ਭਗਵਾਨ ਭੋਲੇਨਾਥ ਦੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਭਗਵਾਨ ਭੋਲੇਨਾਥ ਜੀ ਦਾ ਆਸ਼ੀਰਵਾਦ ਤੁਹਾਨੂੰ ਪ੍ਰਾਪਤ ਹੋ ਸਕੇ। ਭਗਵਾਨ ਭੋਲੇਨਾਥ ਦੀ ਕਿਰਪਾ ਤੁਹਾਡੇ ਸਾਰੇ ਹੀ ਪਰਿਵਾਰ ਤੇ ਹੋ ਜਾਵੇ। ਦੋਸਤੋ, ਭਗਵਾਨ ਭੋਲੇਨਾਥ ਜੀ ਦੇ ਆਸ਼ੀਰਵਾਦ ਦੇ ਨਾਲ ਤੁਹਾਡੀ ਰਾਸ਼ੀ ਵਾਲਿਆਂ ਦੇ ਲਈ 28 ਅਪ੍ਰੈਲ ਤੋਂ 31 ਅਪ੍ਰੈਲ ਯਾਨੀ ਕਿ ਅਪ੍ਰੈਲ ਮਹੀਨੇ ਦੇ ਇਹਨਾਂ ਆਖਰੀ 4 ਦਿਨਾਂ ਦਾ ਸਮਾਂ ਬਹੁਤ ਹੀ ਮਹੱਤਵਪੂਰਨ ਹੈ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਇਹ ਸਮਾਂ ਤੁਹਾਡੇ ਲਈ ਅਤਿਅੰਤ ਲਾਭ ਦੇਣ ਵਾਲਾ ਸਮਾਂ ਹੈ। ਤੁਹਾਡੇ ਗ੍ਰਹਿਾਂ ਦੇ ਵਿੱਚ ਇਹਨਾਂ ਦਿਨਾਂ ਦੇ ਵਿੱਚ ਜੋ ਪਰਿਵਰਤਨ ਹੋਏਗਾ, ਉਹ ਤੁਹਾਡੇ ਲਈ ਲਾਭ ਦੀ ਸਥਿਤੀ ਬਣਾ ਰਿਹਾ ਹੈ। ਗ੍ਰਹਿ ਪਰਿਵਰਤਨ, ਗ੍ਰਹਿ ਨਛੱਤਰਾਂ ਦੀ ਸਥਿਤੀ ਪੂਰਨ ਰੂਪ ਤੋਂ ਤੁਹਾਡੇ ਪੱਖ ਵਿੱਚ ਰਹਿਣ ਵਾਲੀ ਹੈ। ਇਸ ਸਮੇਂ ਵਿੱਚ ਤੁਹਾਨੂੰ ਦੱਸ ਦਈਏ ਕਿ ਇਸ ਸੰਬੰਧੀ, ਮਤਲਬ ਕਿ ਇਸ ਸਮੇਂ ਦੇ ਵਿੱਚ ਤੁਸੀਂ ਨਿਵੇਸ਼ ਸੰਬੰਧੀ ਜੋ ਵੀ ਯੋਜਨਾਵਾਂ ਬਣਾ ਰਹੇ ਹੈ, ਉਸ ਤੇ ਧਿਆਨ ਤੁਹਾਨੂੰ ਕੇਂਦਰਿਤ ਕਰਨਾ ਹੋਵੇਗਾ। ਕਿਤੇ ਵੀ ਨਿਵੇਸ਼ ਕਰਨਾ ਚਾਹੁੰਦੇ ਹੋ ਤਾਂ ਇਹ ਸਮਾਂ ਲਾਭਦਾਇਕ ਸਮਾਂ ਹੈ, ਤੁਹਾਨੂੰ ਲਾਭ ਮਿਲੇਗਾ। ਇਹ ਸਮਾਂ ਤੁਹਾਡੇ ਲਈ ਸੁਭਾਗਿਆ ਸਮਾਂ ਹੈ, ਬਹੁਤ ਹੀ ਚੰਗਾ ਸਮਾਂ ਰਹਿਣ ਵਾਲਾ ਹੈ ਤੁਹਾਡੇ ਲਈ। ਨਾਲ ਹੀ ਨਾਲ ਕਿਸੇ ਸੰਤਾਨ ਦੀ ਇਨਕਮ ਹੋਣਾ, ਘਰ ਦੇ ਵਿੱਚ ਖੁਸ਼ੀ ਦਾ ਵਾਤਾਵਰਣ ਰਹੇਗਾ। ਇਸ ਸਮੇਂ ਸੰਤਾਨ ਦੀ ਤਰਫ ਤੋਂ ਤੁਹਾਨੂੰ ਕੋਈ ਸੁੱਖ ਮਿਲ ਸਕਦਾ ਹੈ। ਉਹਨਾਂ ਦੇ ਕੈਰੀਅਰ ਸੰਬੰਧੀ ਕੋਈ ਖੁਸ਼ਖਬਰੀ ਤੁਹਾਨੂੰ ਮਿਲ ਸਕਦੀ ਹੈ ਜਾਂ ਫਿਰ ਨੌਕਰੀ ਕਰਦੇ ਹਨ ਤਾਂ ਨੌਕਰੀ ਸੰਬੰਧਿਤ ਕੋਈ ਖੁਸ਼ਖਬਰੀ ਤੁਹਾਨੂੰ ਮਿਲ ਸਕਦੀ ਹੈ। ਪੜ੍ਹਾਈ ਸੰਬੰਧੀ ਕੋਈ ਖੁਸ਼ਖਬਰੀ ਮਿਲ ਸਕਦੀ ਹੈ। ਤੁਹਾਡੀ ਸੰਤਾਨ ਪੱਖ ਤੋਂ ਖੁਸ਼ਖਬਰੀ ਤੁਹਾਨੂੰ ਇਸ ਸਮੇਂ ਮਿਲੇਗੀ। ਅਤੇ ਤੁਹਾਨੂੰ ਇਹ ਦੱਸ ਦਈਏ ਕਿ ਇਸ ਸਮੇਂ ਘਰ ਪਰਿਵਾਰ ਵਿੱਚ ਵਿਆਹ ਜਾਂ ਫਿਰ ਮੰਗਣੀ ਸੰਬੰਧੀ ਮਾਂਗਲਿਕ ਕੰਮਾਂ ਦੀ ਰੂਪਰੇਖਾ ਵੀ ਬਣੇਗੀ। ਇਸ ਸਮੇਂ ਤੁਹਾਨੂੰ ਜੇਕਰ ਤੁਸੀਂ ਕੋਈ ਨਵਾਂ ਵਾਹਨ ਜਾਂ ਮਕਾਨ ਖਰੀਦਣਾ ਚਾਹੁੰਦੇ ਹੋ, ਪ੍ਰਾਪਰਟੀ ਖਰੀਦਣਾ ਚਾਹੁੰਦੇ ਹੋ, ਤੇ ਇਸ ਸਮੇਂ ਤੁਹਾਨੂੰ ਲਾਭ ਮਿਲੇਗਾ। ਇਹ ਸਮਾਂ ਪੂਰਨ ਤੌਰ ਤੇ ਤੁਹਾਡੇ ਪੱਖ ਵਿੱਚ ਹੈ ਅਤੇ ਜੋ ਪਿਛਲੇ ਕੁਝ ਸਮੇਂ ਤੋਂ ਰੁਕੇ ਹੋਏ ਤੁਹਾਡੇ ਕੰਮ ਸੀ, ਉਹ ਹੁਣ ਪੂਰੇ ਹੋਣ ਵਾਲੇ ਹਨ ਇਸ ਸਮੇਂ ਵਿੱਚ। ਅਤੇ ਨਾਲ ਹੀ ਨਾਲ ਤੁਹਾਨੂੰ ਇਹ ਵੀ ਦੱਸ ਦਈਏ ਕਿ ਇਸ ਸਮੇਂ ਵਿੱਚ ਤੁਹਾਡੀ ਤਰੱਕੀ ਦੇਖ ਕੇ, ਤੁਹਾਡੀਆਂ ਸਫਲਤਾਵਾਂ ਨੂੰ ਦੇਖ ਕੇ ਤੁਹਾਡੇ ਦੁਸ਼ਮਣ ਤੁਹਾਡੇ ਤੋਂ, ਲੇਕਿਨ ਉਹ ਦੁਸ਼ਮਣ ਕੋਈ ਵੀ ਤੁਹਾਡੇ ਉੱਪਰ ਨੁਕਸਾਨ ਨਹੀਂ ਕਰ ਪਾਉਣਗੇ। ਬੇਝਿਜਕ ਤੁਸੀਂ ਅੱਗੇ ਵਧੋ ਅਤੇ ਨਾਲ ਹੀ ਨਾਲ ਇਸ ਸਮੇਂ ਵਿੱਚ ਜਿੰਨਾ ਵੀ ਸੰਭਵ ਹੋ ਸਕੇ ਗਰੀਬ ਲੋਕਾਂ ਦੀ ਮਦਦ ਕਰੋ, ਜ਼ਰੂਰਤਮੰਦ ਲੋਕਾਂ ਦੀ ਮਦਦ ਕਰੋ। ਅੰਨ, ਧਨ, ਵਸਤਰ ਕੁਝ ਵੀ ਜੋ ਵੀ ਬਣਦਾ ਪੁੱਜਦਾ ਹੈ, ਉਹ ਤੁਸੀਂ ਗਰੀਬਾਂ ਦੇ ਵਿੱਚ ਜ਼ਰੂਰ ਦਿਓ। ਇਹ ਸਮਾਂ ਕਾਮ ਯੋਜਨਾਬੱਧ ਤਰੀਕੇ ਦੇ ਨਾਲ ਕਰੋਗੇ ਤਾਂ ਤੁਸੀਂ ਜ਼ਰੂਰ ਸਫਲਤਾ ਪ੍ਰਾਪਤ ਕਰੋਗੇ। ਕਿਸੇ ਸੀਨੀਅਰ ਕੰਮਾਂ ਦੀ ਵਜ੍ਹਾ ਦੇ ਨਾਲ ਸਮਾਜ ਵਿੱਚ ਤੁਹਾਡਾ ਮਾਣ ਸਨਮਾਨ ਮਿਲੇਗਾ। ਕੋਈ ਐਸਾ ਕੰਮ ਤੁਸੀਂ ਕਰੋਗੇ ਜਿਸ ਨਾਲ ਮਾਨ ਸਨਮਾਨ ਵਿੱਚ ਤੁਹਾਡੀ ਬਹੁਤ ਹੀ ਤਾਰੀਫ ਹੋਵੇਗੀ। ਤੁਹਾਡੇ ਕੈਰੀਅਰ ਨੂੰ ਲੈ ਕੇ ਸੰਘਰਸ਼ ਰਹੇਗਾ ਅਤੇ ਨਾਲ ਹੀ ਤੁਹਾਨੂੰ ਕੋਈ ਵੱਡੀ ਖੁਸ਼ਖਬਰੀ ਪ੍ਰਾਪਤ ਹੋ ਸਕਦੀ ਹੈ, ਨੌਕਰੀ ਦੇ ਨਾਲ ਸੰਬੰਧਿਤ ਜਾਂ ਪੜ੍ਹਾਈ ਦੇ ਨਾਲ ਸੰਬੰਧਿਤ। ਨਾਲ ਹੀ ਨਾਲ ਜੋ ਲੋਕ ਬੇਰੁਜ਼ਗਾਰ ਹਨ, ਉਹਨਾਂ ਦੇ ਲਈ ਵੀ ਰੁਜ਼ਗਾਰ ਪ੍ਰਾਪਤ ਦੇ ਕੁਝ ਅਵਸਰ ਉਹਨਾਂ ਨੂੰ ਪ੍ਰਾਪਤ ਹੋ ਸਕਦੇ ਹਨ। ਜੋ ਵੀ ਅਵਸਰ ਮਿਲਣ, ਉਹਨਾਂ ਨੂੰ ਹੱਥੋਂ ਨਾ ਜਾਣ ਦੇਣਾ। ਪੂਰੇ ਵਿਸ਼ਵਾਸ ਦੇ ਨਾਲ ਅੱਗੇ ਵਧਦੇ ਜਾਣਾ ਹੈ, ਸਫਲਤਾ ਤੁਹਾਨੂੰ ਜ਼ਰੂਰ ਮਿਲੇਗੀ।
ਤੁਹਾਨੂੰ ਦੱਸ ਦਈਏ ਕਿ ਇਸ ਸਮੇਂ ਤੁਹਾਡੇ ਕੰਮ ਜੋ ਸੀਕਰਟ ਹਨ, ਉਹ ਤੁਸੀਂ ਆਪਣੇ ਤੱਕ ਹੀ ਸੀਮਤ ਰੱਖਣੇ ਹਨ। ਦੋਸਤੋ, ਗੁਪਤ ਤਰੀਕੇ ਦੇ ਨਾਲ ਕੋਈ ਵੀ ਕੰਮ ਕਰੋ, ਕਿਸੇ ਦੇ ਸਾਹਮਣੇ ਜ਼ਾਹਿਰ ਨਾ ਕਰੋ। ਜੇਕਰ ਤੁਸੀਂ ਇਸ ਤਰ੍ਹਾਂ ਕਰਦੇ ਹੋ ਤਾਂ ਕਿਸੇ ਨੂੰ ਆਪਣੇ ਗੁਪਤ ਸੀਕਰਟ ਦੱਸਦੇ ਹੋ ਤਾਂ ਉਸ ਦਾ ਤੁਸੀਂ ਲਾਭ ਨਹੀਂ ਉਠਾ ਪਾਓਗੇ। ਇਸ ਲਈ ਤੁਹਾਡੇ ਲਈ ਚੰਗਾ ਹੋਵੇਗਾ ਕਿ ਜੇਕਰ ਤੁਸੀਂ ਆਪਣੇ ਤੱਕ ਹੀ ਕੁਝ ਗੱਲਾਂ ਨੂੰ ਸੀਮਤ ਰੱਖਦੇ ਹੋ। ਦੋਸਤੋ, ਬਿਨਾਂ ਕਿਸੇ ਨੂੰ ਦੱਸੇ ਚੁੱਪਚਾਪ ਤਰੀਕੇ ਦੇ ਨਾਲ ਅੱਗੇ ਵਧਦੇ ਜਾਓ, ਮਤਲਬ ਕਿ ਕਿਸੇ ਨੂੰ ਕੁਝ ਵੀ ਨਹੀਂ ਦੱਸਣਾ। ਇਹ ਤੁਹਾਡੇ ਸੀਕਰਟ ਨਹੀਂ ਤਾਂ ਲੀਕ ਵੀ ਹੋ ਸਕਦੇ ਹਨ ਅਤੇ ਕੋਈ ਇਸ ਦਾ ਫਾਇਦਾ ਉਠਾ ਸਕਦਾ ਹੈ। ਬਹੁਤ ਹੀ ਚੰਗਾ ਸਮਾਂ ਰਹੇਗਾ। ਵੈਸੇ ਤਾਂ ਤੁਹਾਨੂੰ ਹਰੇਕ ਕੰਮ ਦੇ ਵਿੱਚ ਸਫਲਤਾ ਮਿਲੇਗੀ, ਸਫਲਤਾ ਤੁਹਾਡੇ ਕਦਮ ਚੁੰਮੇਗੀ। ਇਸ ਸਮੇਂ ਵਿੱਚ ਸਫਲਤਾਵਾਂ ਦੇ ਝੰਡੇ ਗੱਡਣ ਵਾਲੇ ਹੋ। ਅਤੇ ਨਾਲ ਹੀ ਨਾਲ ਇਹ ਦੱਸ ਦਈਏ ਕਿ ਤੁਹਾਡੇ ਮਨ ਦੇ ਵਿੱਚ ਬਹੁਤ ਹੀ ਸਰਲਤਾ ਦਾ ਭਾਵ ਰਹੇਗਾ, ਪ੍ਰਸ਼ੰਸਾ ਦਾ ਭਾਵ ਰਹੇਗਾ। ਕ੍ਰੋਧ ਵਿੱਚ ਨਾ ਆਓ, ਗੁੱਸੇ ਵਿੱਚ ਨਾ ਆਓ। ਤੁਹਾਡਾ ਗਲਤ ਵਿਹਾਰ ਤੁਹਾਡੇ ਬਣੇ ਹੋਏ ਕੰਮਾਂ ਨੂੰ ਵਿਗਾੜ ਸਕਦਾ ਹੈ। ਇਹ ਤੁਹਾਡੀ ਕਮਜ਼ੋਰੀ ਹੈ। ਇਸ ਗੱਲ ਵੱਲ ਜ਼ਰੂਰ ਧਿਆਨ ਦਿਓ, ਕੇਂਦਰਿਤ ਕਰੋ ਕਿ ਗਲਤ ਬਾਣੀ ਦਾ ਪ੍ਰਯੋਗ ਨਹੀਂ ਕਰਨਾ ਹੈ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਜੇਕਰ ਕਿਸੇ ਨੂੰ ਕੋਈ ਪੈਸਾ ਦਿੱਤਾ ਹੈ ਇਸ ਸਮੇਂ, ਤਾਂ ਪੈਸੇ ਦਾ ਲੈਣ ਦੇਣ ਕਰਦੇ ਸਮੇਂ ਸਾਵਧਾਨੀ ਤੁਹਾਨੂੰ ਵਰਤਣੀ ਜ਼ਰੂਰੀ ਹੈ। ਦੋਸਤੋ, ਕੋਸ਼ਿਸ਼ ਇਹੀ ਕਰੋ ਕਿ ਪੈਸਾ ਕਿਸੇ ਨੂੰ ਉਧਾਰ ਨਾ ਦਿਓ, ਇਹ ਤੁਹਾਡੇ ਲਈ ਚੰਗਾ ਰਹੇਗਾ। ਕੋਈ ਜੇਕਰ ਕਿਸੇ ਦੀ ਮਜਬੂਰੀ ਹੈ, ਪੈਸਾ ਦੇਣਾ ਪੈ ਵੀ ਜਾਂਦਾ ਹੈ ਤਾਂ ਉਹ ਵੱਖਰੀ ਗੱਲ ਹੈ, ਲੇਕਿਨ ਕੋਸ਼ਿਸ਼ ਕਰੋ ਕਿ ਉਧਾਰ ਪੈਸਾ ਨਾ ਦਿਓ, ਨਹੀਂ ਤਾਂ ਤੁਹਾਡਾ ਉਧਾਰ ਦਿੱਤਾ ਗਿਆ ਪੈਸਾ ਫਸ ਵੀ ਸਕਦਾ ਹੈ। ਬਹੁਤ ਸੋਚ ਸਮਝ ਕੇ ਇਹ ਕੰਮ ਕਰੋ। ਅਤੇ ਸਭ ਤੋਂ ਵੱਡੀ ਗੱਲ ਤੁਹਾਨੂੰ ਦੱਸ ਦਈਏ, ਘਰ ਦੇ ਵੱਡੇ ਬਜ਼ੁਰਗਾਂ ਦੀ ਸੇਵਾ ਸੰਬੰਧੀ ਕੋਈ ਵੀ ਸੰਕੋਚ ਨਾ ਕਰੋ। ਉਹਨਾਂ ਦੀ ਸੇਵਾ, ਵੱਡੇ ਬਜ਼ੁਰਗਾਂ ਦੀ ਸੇਵਾ ਭਾਵ ਮਨ ਤੋਂ ਕਰੋ। ਉਹਨਾਂ ਦਾ ਆਸ਼ੀਰਵਾਦ ਤੁਹਾਨੂੰ ਪ੍ਰਾਪਤ ਹੋਵੇਗਾ ਤੇ ਤੁਹਾਡੇ ਲਈ ਲਾਭ ਹੋਵੇਗਾ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਪ੍ਰੇਮ ਸੰਬੰਧੀ, ਦੋਸਤੋ, ਇਹ ਸਮਾਂ ਪ੍ਰੇਮੀਆਂ ਦੇ ਲਈ ਬਹੁਤ ਹੀ ਅਨੁਕੂਲ ਸਮਾਂ ਹੈ। ਪ੍ਰੇਮ ਸੰਬੰਧਾਂ ਵਿੱਚ ਸਮਾਂ ਚੰਗਾ ਹੈ। ਜੇਕਰ ਤੁਸੀਂ ਪਤੀ ਪਤਨੀ ਹੋ ਤਾਂ ਤੁਹਾਡੀ ਥੋੜ੍ਹੀ ਬਹੁਤੀ ਨੋਕ ਝੋਕ ਚੱਲ ਸਕਦੀ ਹੈ, ਪਰ ਇਸ ਨੂੰ ਤੁਸੀਂ ਬਹੁਤ ਜਲਦੀ ਸੁਲਝਾ ਵੀ ਲਓਗੇ। ਤੁਹਾਡੇ ਪ੍ਰੇਮ ਸੰਬੰਧ ਮਜ਼ਬੂਤ ਹੋਣਗੇ। ਤੁਹਾਡੇ ਘਰ ਦੇ ਵਿੱਚ ਮਾਹੌਲ ਖੁਸ਼ੀਨੁਮਾ ਬਣਿਆ ਰਹੇਗਾ। ਤੁਹਾਡੇ ਜੀਵਨ ਦੇ ਵਿੱਚ ਮਧੁਰਤਾ ਬਣੀ ਰਹੇਗੀ ਅਤੇ ਘਰ ਪਰਿਵਾਰ ਵਿੱਚ ਖੁਸ਼ੀਆਂ ਦਾ ਮਾਹੌਲ ਰਹੇਗਾ। ਨਾਲ ਹੀ ਨਾਲ ਤੁਹਾਡੇ ਕੈਰੀਅਰ ਸੰਬੰਧੀ, ਵਪਾਰ ਬਿਜ਼ਨਸ ਸੰਬੰਧੀ ਚਰਚਾ ਕਰੀਏ ਤਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਜੋ ਲੋਕ ਨੌਕਰੀ ਕਰਦੇ ਹਨ ਤਾਂ ਨੌਕਰੀ ਕਰਦੇ ਸਮੇਂ ਕੁਝ ਸਾਵਧਾਨੀਆਂ ਵਰਤਣੀਆਂ ਹੋਣਗੀਆਂ। ਕੋਈ ਸਹਿਯੋਗੀ ਲੋਕ ਤੁਹਾਡੇ ਨੁਕਸਾਨ ਪਹੁੰਚਾ ਸਕਦੇ ਹਨ। ਇਸ ਸਮੇਂ ਤੁਹਾਡਾ ਕੋਈ ਸੀਕਰਟ ਲੀਕ ਕਰ ਸਕਦੇ ਹਨ, ਇੱਧਰ ਉੱਧਰ ਕਰ ਸਕਦੇ ਹਨ ਤੁਹਾਡੀ ਕੋਈ ਫਾਈਲ ਤੁਹਾਨੂੰ ਨੀਚਾ ਦਿਖਾਉਣ ਦੇ ਲਈ। ਇਸ ਲਈ ਦੋਸਤੋ, ਤੁਸੀਂ ਸਾਵਧਾਨ ਰਹਿਣਾ ਹੋਵੇਗਾ। ਬੇਸ਼ੱਕ ਤੁਸੀਂ ਨੌਕਰੀ ਪੇਸ਼ਾ ਵਿਅਕਤੀ ਹੋ, ਆਪਣੇ ਕੰਮ ਦੇ ਵਿੱਚ ਜ਼ਿਆਦਾ ਧਿਆਨ ਦਿਓਗੇ, ਪਰ ਇਸ ਕੰਮ ਵੱਲ ਵੀ ਧਿਆਨ ਜ਼ਿਆਦਾ ਦੇਣਾ ਹੋਵੇਗਾ। ਕਿਸੇ ਦੀਆਂ ਵੀ ਗੱਲਾਂ ਵਿੱਚ ਨਹੀਂ ਆਉਣਾ ਹੈ।
ਨੌਕਰੀ ਸੰਬੰਧੀ ਕੰਮਾਂ ਦੇ ਵਿੱਚ ਚੁਸਤ ਹੋ ਕੇ ਰਹਿਣਾ ਹੋਵੇਗਾ। ਇਸ ਸਮੇਂ ਤਰੱਕੀ ਹੋਣ ਦੇ ਵੀ ਯੋਗ ਹਨ ਤੁਹਾਡੇ ਲਈ। ਸਮਾਂ ਅਤਿਅੰਤ ਮਹੱਤਵਪੂਰਨ ਹੈ। ਜੋ ਲੋਕ ਸਰਕਾਰੀ ਨੌਕਰੀ ਕਰਦੇ ਹਨ, ਜੇਕਰ ਉਹ ਚਾਹੁੰਦੇ ਹਨ ਕਿ ਉਹਨਾਂ ਦੀ ਸਥਾਨ ਪਰਿਵਰਤਨ ਹੋ ਜਾਵੇ, ਭਾਵ ਕਿ ਉਹਨਾਂ ਦੀ ਬਦਲੀ ਹੋ ਜਾਵੇ, ਤਾਂ ਇਸ ਸਮੇਂ ਉਹਨਾਂ ਦੀ ਬਦਲੀ ਵੀ ਹੋ ਸਕਦੀ ਹੈ। ਜੇਕਰ ਤੁਹਾਡਾ ਕੋਈ ਵਪਾਰ ਹੈ, ਬਿਜ਼ਨਸ ਹੈ, ਤਾਂ ਦੋਸਤੋ, ਤੁਹਾਨੂੰ ਆਪਣੇ ਵਪਾਰ ਦੇ ਵਿੱਚ ਮੁਨਾਫਾ ਹੁੰਦਾ ਨਜ਼ਰ ਆਵੇਗਾ। ਸਮਾਂ ਤੁਹਾਡੇ ਪੱਖ ਵਿੱਚ ਹੈ। ਸਮੇਂ ਦਾ ਅਤਿਅੰਤ ਲਾਭ ਉਠਾਓ। ਤੁਹਾਨੂੰ ਦੱਸ ਦਈਏ ਕਿ ਨਾਲ ਹੀ ਨਾਲ ਤੁਹਾਡੀ ਆਰਥਿਕ ਸਥਿਤੀ ਵੀ ਵਧੀਆ ਹੋਵੇਗੀ। ਇਹ ਬਹੁਤ ਹੀ ਚੰਗਾ ਸਮਾਂ ਹੈ। ਕਾਰਜ ਖੇਤਰ ਵਿੱਚ ਤੁਹਾਨੂੰ ਵਰਤਮਾਨ ਗਤੀਵਿਧੀਆਂ ਤੇ ਤੁਹਾਨੂੰ ਧਿਆਨ ਕੇਂਦਰਿਤ ਕਰਨਾ ਹੋਵੇਗਾ। ਘਰ ਪਰਿਵਾਰ ਦੀਆਂ ਗੱਲਾਂ ਨੂੰ ਛੱਡ ਕੇ ਆਪਣੇ ਕੰਮ ਵੱਲ ਧਿਆਨ ਜ਼ਿਆਦਾ ਕੇਂਦਰਿਤ ਕਰਨਾ ਹੋਵੇਗਾ, ਤਾਂ ਹੀ ਤੁਹਾਨੂੰ ਸਫਲਤਾ ਮਿਲ ਸਕਦੀ ਹੈ। ਤੇ ਦੋਸਤੋ, ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਸੰਗਤ ਗਲਤ ਦਾ ਸਾਥ ਛੱਡਣਾ ਹੋਵੇਗਾ। ਜਿਵੇਂ ਕਿ ਆਪਣੇ ਪਿਛਲੇ ਕੁਝ ਵੀਡੀਓ ਵਿੱਚ ਤੁਹਾਨੂੰ ਦੱਸਿਆ ਸੀ ਕਿ ਗਲਤ ਸੰਗਤ ਦਾ ਸਾਥ ਛੱਡ ਦਿਓ, ਤਾਂ ਹੀ ਤੁਹਾਨੂੰ ਸਫਲਤਾ ਪ੍ਰਾਪਤ ਹੋਵੇਗੀ। ਅਤੇ ਜੋ ਨਸ਼ਾ ਕਰਦੇ ਹਨ, ਨਸ਼ੇ ਦੇ ਸੇਵਨ ਤੋਂ ਦੂਰ ਰਹੋ। ਦੋਸਤੋ, ਇਹ ਸੀ ਸਾਡੀ ਅੱਜ ਦੀ ਵੀਡੀਓ ਕੁੰਭ ਰਾਸ਼ੀ ਵਾਲਿਆਂ ਦੇ ਲਈ। ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦਿਓ ਜੀ। ਧੰਨਵਾਦ।